ਇਹਨਾਂ ਤਸਵੀਰਾਂ ਵਿੱਚ ਟੀ-ਸ਼ਰਟ ਪਾ ਕੇ ਮਹਿਲਾ ਅਤੇ ਹੋਰ ਵਿਅਕਤੀਆਂ ਨੂੰ ਜੋ ਧੱਕੇ ਮਾਰ ਰਿਹਾ ਹੈ, ਇਹ ਅਸਲ ਵਿੱਚ ਥਾਣਾ ਸ਼ਿਮਲਾਪੁਰੀ ਦਾ SHO ਹੈ। ਲੋਕਾਂ ਨੂੰ ਇਨਸਾਫ ਦੇਣ ਦੀ ਬਜਾਏ ਆਪਣੇ ਕਿਰਦਾਰ ਦਾ ਰੋਹਬ ਤੇ ਦਬਦਬੇ ਕਾਰਨ ਇਹ SHO ਉੱਥੇ ਖੜੇ ਲੋਕਾਂ ਨੂੰ ਗਾਲਾਂ ਵੀ ਕੱਢ ਰਿਹਾ ਹੈ ਤੇ ਪੀੜਤ ਪਰਿਵਾਰ ਨੂੰ ਧੱਕੇ ਮਾਰਦਾ ਇਸ ਵੀਡੀਓ ਵਿੱਚ ਸਾਫ਼ ਨਜ਼ਰ ਆ ਰਿਹਾ ਹੈ। ਅਸਲ ਵਿੱਚ Ludhiana ਦੇ ਸ਼ਿਮਲਾਪੁਰੀ ਇਲਾਕੇ ਵਿੱਚ ਦਸ ਸਾਲ ਪਹਿਲਾਂ ਵਿਆਹੀ ਲੜਕੀ ਨੇ ਆਪਣੇ ਸਹੁਰਾ ਪਰਿਵਾਰ ਤੇ ਆਪਣੇ ਪਤੀ ਖਿਲਾਫ ਤੰਗ ਪਰੇਸ਼ਾਨ ਅਤੇ kutmaar ਕਰਨ ਦੇ ਇਲਜ਼ਾਮ ਲਗਾਏ ਨੇ, ਪਰ ਉਕਤ ਪਰਿਵਾਰ ਦੀ ਪੁਲਿਸ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ। ਜਦੋਂ ਇਨਸਾਫ ਲੈਣ ਲਈ ਵਿਆਹੁਤਾ ਆਪਣੇ ਪੇਕਾ ਪਰਿਵਾਰ ਨਾਲ ਥਾਣੇ ਪਹੁੰਚੀ ਤਾਂ ਇਨਸਾਫ ਦੇਣ ਦੀ ਬਜਾਏ ਸਿਵਲ ਡਰੈਸ ਵਿੱਚ ਮੌਜੂਦ ਪੁਲਿਸ ਮੁਲਾਜ਼ਮਾਂ ਵੱਲੋਂ ਪੀੜਤ ਪਰਿਵਾਰ ਨਾਲ ਹੀ ਧੱਕੇਸ਼ਾਹੀ ਕਰਨੀ ਸ਼ੁਰੂ ਕਰ ਦਿੱਤੀ ਗਈ।
ਮੈਨੂੰ SHO ਨੇ ਚੰਡਾਂ ਮਾਰੀਆਂ ਨੇ। ਸਾ- ਮੈਂ ਸਿਰਫ ਭੈਣ ਦਾ ਹੱਕ ਮੰਗ ਰਿਹਾ ਸੀ, ਸੁਣਵਾਈ ਨਹੀਂ ਹੋ ਰਹੀ ਮੇਰੀ ਭੈਣ ਨੂੰ। ਮੰਮੀ ਨੂੰ ਕੱਲ੍ਹ ਮੇਰਾ ਜੀਜਾ ਔਰ ਮੁੰਡੇ ਮਿਲ ਕੇ ਘਰ ਕੁੱਟ ਕੇ ਗਏ ਨੇ ਤੇ ਅਸੀਂ ਰਾਤੀ ਆਏ ਹਾਂ ਦਿੱਲੀ ਤੋਂ ਤੇ ਅਸੀਂ ਸਵੇਰੇ ਹੁਣੇ ਆਏ ਹਾਂ। ਅਸੀਂ ਕਿਹਾ ਸਾਡੇ ਆਪ- ਅਹ ਸਾਡੀ ਸੁਣਵਾਈ ਹੋਏ ਤੇ ਸਾਨੂੰ ਕਹਿੰਦੇ ਨੇ ਬਾਹਰ ਜਾਓ, ਬਾਹਰ ਜਾਓ। ਅਸੀਂ ਬਾਹਰ ਜੋ ਕਰਾਂਗੇ, ਇੱਕ ਵਜੇ ਆਵਾਂਗੇ, ਦੋ ਵਜੇ ਆਵਾਂਗੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਰੱਬ ਇਹਨਾਂ ਦਾ ਅਹ ਹੈਗਾ ਵੀ ਨੋਨੀ ਨੋਨੀ ਹੈਗਾ ਕੌਂਸਲ ਕੌਂਸਲਰ, ਉਹ ਉਹ ਧਮਕੀ ਦੇ ਰਿਹਾ, ਕਹਿੰਦਾ ਜੋ ਮਰਜ਼ੀ ਚਲੇ ਜਾਓ ਔਰ ਬਦਮਾਸ਼ੀ ਕਰਦਾ ਪਿਆ। ਉਹ ਨੋਨੀ ਦਾ ਸਾਰਾ ਹੱਥ ਹੈਗਾ ਵੇ ਉਹਦੇ 'ਤੇ। ਸਾਨੂੰ ਸੌ ਪਰਸੈਂਟ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਹੈ, ਉਹਨੇ ਮੈਨੂੰ ਕੀ ਕੀ ਗੱਲਾਂ ਆਖੀਆਂ ਨੇ। ਮੈਂ
SHO ਦੀ ਗੁੰਡਾਗਰਦੀ ਨਜ਼ਰ ਆਈ ਹੈ, ਕਿਵੇਂ ਦੀ ਆਈ ਹੈ?
ਇਹ ਬੜੀ ਬੇਕਾਰ ਹੈ। ਅਸੀਂ ਦਿੱਲੀ ਸ਼ਹਿਰ ਤੋਂ ਆਏ ਹਾਂ। ਦਿੱਲੀ 'ਚ ਅੱਜ ਤੱਕ ਐਵੇਂ ਕਿਸੇ ਨੇ ਨਹੀਂ ਸਾਡੇ ਨਾਲ ਕੀਤਾ। ਸਾਡੇ ਮੂੰਹ 'ਤੇ ਚਪੇੜਾਂ ਮਾਰੀਆਂ ਨੇ, ਮੇਰੇ ਕੋਲ ਵਿਟਨੈਸ ਹੈਗੀ ਨੇ।
ਬਹੁਤ ਬੇਕਾਰ ਜੀ ਨਾਲ ਬੋਲੇ ਨੇ।
ਕੀ ਕਹਿੰਦਾ ਸੀ?
ਕਹਿੰਦਾ ਭੌਂਕ ਨਾ, ਚੁੱਪ ਕਰ ਜਾ, ਚੁੱਪ ਕਰ।
ਫਿਰ ਕੀ ਕਹਿੰਦਾ ਜੀ?
ਬੋਲਣ ਦੀ ਜ਼ਰੂਰਤ ਨਹੀਂ ਹੈਗੀ ਜ਼ਿਆਦਾ, ਮੱਛਰਨ ਦੀ ਜ਼ਰੂਰਤ ਨਹੀਂ। ਬਹੁਤ ਬਦਤਮੀਜ਼ੀ ਨਾਲ ਬੋਲਿਆ ਹੈਗੇ।
ਕੀ ਇਨਸਾਫ ਮੰਗਣ ਆਏ ਸੀ?
ਅਸੀਂ ਇਨਸਾਫ ਮੰਗਣ ਆਏ ਹਾਂ, ਸਾਡੀ ਕੁੜੀ ਨਾਲ ਇਨਸਾਫ ਮਿਲਣਾ ਚਾਹੀਦਾ। ਸਾਡੀ ਕੁੜੀ ਨੂੰ ਮਾਰਨਾ ਚਾਹੁੰਦਾ ਹੈ, ਸਾਡੀ ਕੁੜੀ ਨੂੰ ਜਾਨ ਤੋਂ ਖਤਮ ਕਰਨਾ ਚਾਹੁੰਦਾ। ਸਾਡੀ ਕੁੜੀ ਨੂੰ ਖਤਰਾ ਹੈਗਾ ਇਹਦੇ ਕੋਲੋਂ। ਤਰ੍ਹਾਂ ਤਰ੍ਹਾਂ ਦੇ ਮੁੰਡੇ ਲੈ ਕੇ ਆਂਦਾ, ਤਰ੍ਹਾਂ ਤਰ੍ਹਾਂ ਦੀ ਧਮਕੀਆਂ ਦੇ ਰਿਹਾ ਹੈ।
ਕਿਆ ਤਰ੍ਹਾਂ ਦੇ ਚੂਬੜੇ ਲੈ ਕੇ ਆਂਦਾ ਵੇ।
ਹਾਂਜੀ, ਭਣੇਵੇਂ ਮੇਰੇ ਨੂੰ ਮਾਰੀਆਂ ਦਿਲਾਵਰ ਸਿੰਘ।
ਆਇਆ ਜੇ।
ਮੁੰਡੇ ਲੈ ਕੇ ਆਇਆ, ਮੁੰਡੇ ਖੜੇ ਕੀਤੇ ਇਹਨੇ, ਕਿਰਪਾਨਾਂ ਲੈ ਕੇ ਖੜਾ।
ਤੁਹਾਡੇ ਕਿਸ ਕਿਹੜੇ ਮੁੰਡੇ ਨੂੰ ਚਪੇੜਾਂ ਮਾਰੀਆਂ?
ਦਿਲਾਵਰ ਸਿੰਘ ਨੂੰ।
ਇਸ ਵੀਡੀਓ ਦੇ ਵਾਇਰਲ ਹੋਣ ਮਗਰੋਂ ਜਦੋਂ ਥਾਣੇ ਦੇ SHO ਨੂੰ kutmaar ਅਤੇ ਪਰਿਵਾਰ ਨਾਲ ਧੱਕੇਸ਼ਾਹੀ ਕਰਨ ਬਾਰੇ ਸਵਾਲ ਕੀਤਾ ਤਾਂ ਉਹ ਦਬੀ ਹੋਈ ਆਵਾਜ਼ ਨਾਲ ਇਸ ਤੋਂ ਮੁਕਰਦੇ ਨਜ਼ਰ ਆਏ।
ਧਰਨਾ ਧੁਰਨਾ ਤਾਂ ਬਿਨਾਂ ਵਜ੍ਹਾ ਲਾ ਰਹੇ ਨੇ, ਕੋਈ ਹੈ ਹੀ ਨਹੀਂ। ਜਦ ਸੁਣਵਾਈ ਕਰਨ ਵਾਸਤੇ ਬੈਠੇ ਆ, ਧਰਨਾ ਲਾਉਣ ਦਾ ਕੋਈ ਆਈਡੀਆ ਨਹੀਂ ਹੈਗਾ। ਕੱਲ੍ਹ ਦਰਖਾਸਤ ਦੇ ਗਏ ਆ ਤੇ ਹੁਣੇ ਉਹ ਘਰੇ ਜਿੰਦੇ ਲੱਗੇ ਜੀ ਦਰਖਾਸਤ ਜਿਹਦੇ ਖਿਲਾਫ ਦਰਖਾਸਤ ਦੇ ਗਈ ਹੈ। ਹੁਣ ਪਾਰਟੀ ਦੁਆਰਾ ਭੇਜੀਆਂ ਨਾਲ ਜਿਹੜੀ ਬਣਦੀ ਕਾਰਵਾਈ ਹੋ ਜਾਏਗੀ।
ਸਰ, ਉਹਨਾਂ ਨੇ ਆਰੋਪ ਵੀ ਲਾਇਆ ਵੀ ਬਸ ਲੇਡੀਜ਼ ਨਾਲ ਵੀ ਬਦਤਮੀਜ਼ੀ ਕੀਤੀ ਹੈ।
ਕਾਹਦੀ ਬਾਤ? ਕੋਈ ਬਾਤ ਨਹੀਂ।
ਮੈਨੂੰ ਵੀ ਕੁੱਟਿਆ ਮਾਰਿਆ।
ਕੋਈ ਕੁੱਟਿਆ ਕੋਈ ਕਿਹਨੇ kutmaar ਕੀਤੀ?
ਸਰਦਾਰ ਮੁੰਡਾ ਕਹਿ ਰਿਹਾ। ਵੀ SHO ਨੇ ਕੁੱਟਿਆ ਜੀ।
ਕੋਈ kutmaar ਨਹੀਂ ਕੀਤੀ, ਨਹੀਂ, ਕੋਈ ਐਵੇਂ ਕਹੀ।
ਜਿੱਥੇ ਇੱਕ ਪਾਸੇ ਪਰਿਵਾਰ ਵੱਲੋਂ ਇਨਸਾਫ ਲੈਣ ਲਈ ਪੁਲਿਸ ਥਾਣੇ ਬਾਹਰ ਧਰਨਾ ਲਾਇਆ ਜਾ ਰਿਹਾ, ਉੱਥੇ ਹੀ ਆਪਣੇ ਰੁਤਬੇ ਦਾ ਰੋਹਬ ਪਾਉਂਦੀ ਪੁਲਿਸ ਪੀੜਤਾਂ ਨੂੰ ਉੱਥੋਂ ਖਦੇੜਨ ਅਤੇ ਉਹਨਾਂ ਨਾਲ ਧੱਕੇਸ਼ਾਹੀ ਕਰਨ ਵਿੱਚ ਮਸ਼ਰੂਫ ਹੈ। ਇਸ ਵੇਲੇ ਜ਼ਿਆਦਾ ਜ਼ਰੂਰਤ ਹੈ ਅਜਿਹੇ ਪੁਲਿਸ ਅਧਿਕਾਰੀਆਂ ਖਿਲਾਫ ਕੋਈ ਸਖਤ ਕਾਰਵਾਈ ਕਰਨ ਦੀ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।